ਪਿੱਛੇ ਜੇ ਆਪਾਂ ਹੋਲੀ ਦਾ ਤਿਉਹਾਰ ਮਨਾ ਕੇ ਹਟੇ, ਅਸਲ ਦੇ ਵਿੱਚ ਜਿਹੜਾ ਸਿੱਖ ਹੈ ਉਸ ਦੇ ਵਾਸਤੇ ਹੋਲੀ ਦਾ ਤਿਉਹਾਰ ਕਿਹੜਾ ਹੈ? ਸਿੱਖ ਨੇ ਕਿਹੜੀ ਹੋਲੀ ਦੇ ਵਿੱਚ ਮਨ ਆਪਣਾ ਰੰਗਣਾ? ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਆਜ ਹਮਾਰਾ ਬਨੈ ਫਾਗ ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਮੇਰੇ ਵਾਸਤੇ ਫੱਗਣ ਦਾ ਜਿਹੜਾ ਮਹੀਨਾ ਹੈ ਉਹ ਹੋਲੀ ਹੀ ਹੈ। ਪਰਮਾਤਮਾ ਨੂੰ ਧਿਆਉਣ ਵਾਲੇ ਪਰਮਾਤਮਾ ਦੇ ਜੋ ਸੰਗੀ ਸੰਤ ਜਨ ਨੇ ਉਹਨਾਂ ਦੇ ਉਪਦੇਸ਼ ਨੂੰ ਮੈਂ ਸੁਣਦਾ ਹਾਂ, ਮੇਰੇ ਵਾਸਤੇ ਹੋਲੀ ਹੈ। ਉਹਨਾਂ ਸੰਤਾਂ ਮਹਾਂਪੁਰਖਾਂ ਦੀ ਦੱਸੀ ਵਿਚਾਰ ਤੇ ਮੈਂ ਚੱਲਦਾ ਹਾਂ, ਸੇਵਾ ਮੈਂ ਕਮਾਉਣੀ ਕਰਦਾ ਹਾਂ, ਇਹ ਮੇਰੇ ਵਾਸਤੇ ਹੋਲੀ ਹੈ। ਜਦੋਂ ਇਹ ਹੋਲੀ ਮੈਂ ਖੇਡਣਾ ਕਰਦਾ ਹਾਂ ਤਾਂ ਮੇਰੇ ਮਨ ਨੂੰ ਇਹ ਗੂੜਾ ਰੰਗ ਚੜ੍ਹ ਗਿਆ ਤੇ ਇਹੀ ਹੋਲੀ ਵਾਲੇ ਦਿਨ ਮੈਂ ਆਪਣੇ ਮਨ ਨੂੰ, ਆਪਣੇ ਆਤਮਾ ਨੂੰ, ਅੰਤঃਕਰਨ ਨੂੰ ਉਸ ਰੰਗ ਦੇ ਵਿੱਚ ਮੈਂ ਰੰਗਾ ਲੈਣਾ ਕਰਦਾ। ਆਜ ਹਮਾਰਾ ਬਨੈ ਫਾਗ ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਲਾਲ ਰੰਗ ਦੀ ਗੱਲ ਆਈ ਹੈ। ਲਾਲ ਰੰਗ ਜੋ ਕਹਿਣਾ ਕੀਤਾ ਸਤਿਗੁਰੂ ਜੀ ਨੇ, ਇਹ ਬਾਹਰਲਾ ਲਾਲ ਰੰਗ ਨਹੀਂ ਹੈਗਾ ਕਿ ਬਾਹਰੋਂ ਆਪਾਂ ਲਾਲ ਰੰਗ ਲੈ ਕੇ ਸਰੀਰ ਨੂੰ ਲਾ ਦੇਣਾ ਕਰੀਏ, ਇਹ ਰੰਗ ਦੀ ਗੱਲ ਹੈ ਨਹੀਂ। ਲਾਲ ਰੰਗ ਦਾ ਭਾਵ ਹੈ ਕਿ ਮਨੁੱਖ ਦਾ ਉਹ ਮਨ ਜਿਹੜਾ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਣਾ ਕਰਦਾ ਹੈ, ਜੁੜਿਆ ਹੋਇਆ ਮਨ ਨੂੰ ਜੋ ਰੰਗ ਚੜ੍ਹਨਾ ਕਰਦਾ ਹੈ ਗੂੜਾ, ਅਸਲ ਦੇ ਵਿੱਚ ਉਹਨੂੰ ਲਾਲ ਰੰਗ ਕਹਿੰਦੇ। ਜਿਹਦੇ ਬਾਰੇ ਸਤਿਗੁਰੂ ਦਾ ਬਚਨ ਹੈ, ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਜਦੋਂ ਮਨੁੱਖ ਦਾ ਮਨ ਨਾਮ ਦੇ ਰੰਗ ਦੇ ਵਿੱਚ ਰੰਗਿਆ ਗਿਆ, ਇਹਦੀ ਸੁਰਤ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਣਾ ਕਰਦੀ ਹੈ ਨਾ, ਇਸ ਰੰਗੇ ਹੋਏ ਮਨ ਨੂੰ ਕਦੇ ਮਲੀਨਤਾ ਨਹੀਂ ਲੱਗਦੀ। ਉਹ ਬੰਦਾ ਵੱਡੇ ਭਾਗਾਂ ਵਾਲਾ ਜੀਵਨ ਵਿੱਚ ਬਣ ਜਾਣਾ ਕਰਦਾ ਹੈ, ਮੈਲਾ ਨਹੀਂ ਕਦੇ ਹੋਣਾ ਕਰਦਾ, ਕੋਈ ਕਲੰਕ ਇਹਦੇ ਜੀਵਨ ਦੇ ਵਿੱਚ ਲੱਗਣਾ ਨਹੀਂ ਕਰਦਾ ਤੇ ਮਨੁੱਖ ਬੇਦਾਗ ਹੋ ਜਾਣਾ ਕਰਦਾ। ਜਦੋਂ ਮਨੁੱਖ ਜਿਹੋ ਜਿਹੇ ਰੰਗ ਦੇ ਨਾਲ ਜੁੜੇਗਾ, ਮਨੁੱਖ ਦਾ ਉਹੋ ਜਿਹਾ ਜੀਵਨ ਬਣ ਜਾਣਾ ਕਰਦਾ। ਜਦੋਂ ਉਹ ਰੰਗ ਜਿਹੜਾ ਨਾ ਕੱਚਾ ਹੈ, ਨਾ ਮੈਲਾ ਹੈ, ਨਾ ਉਹਨੇ ਧੁੰਦਲਾ ਹੋਣਾ ਹੈ, ਨਾ ਇਹ ਰੰਗ ਭੇਖ ਵਾਲਾ ਹੈ, ਦਿਖਾਵੇ ਵਾਲਾ।
ਫਿਰ ਬੰਦਿਆ ਜੁੜ ਗਿਆ ਤੂੰ, ਤੇਰੇ ਜੀਵਨ ਵਿੱਚ ਨਾ ਕੋਈ ਕਲੰਕ ਰਹਿਣਾ ਹੈ, ਨਾ ਮਲੀਨਤਾ ਰਹਿਣੀ ਹੈ, ਨਾ ਪਖੰਡ ਰਹਿਣਾ ਹੈ, ਨਾ ਕੋਈ ਕੱਚਪਣਾ ਰਹਿਣਾ। ਆਪਾਂ ਗੁਰਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਬੰਦਿਆ ਜਦੋਂ ਇਸ ਰੰਗ ਦੇ ਵਿੱਚ ਮਨ ਜੁੜ ਗਿਆ ਨਾ, ਤਾਂ ਇਸ ਸੱਚ ਦੀ ਵਿਚਾਰ ਦੇ ਵਿੱਚ ਪੂਰੀ ਤਰ੍ਹਾਂ ਰੰਗਿਆ ਗਿਆ, ਤੇਰਾ ਜੀਵਨ ਵੀ ਮੈਲ ਤੋਂ ਰਹਿਤ, ਕਲੰਕ ਤੋਂ ਰਹਿਤ, ਪਖੰਡ ਤੋਂ ਰਹਿਤ ਅਤੇ ਕੱਚੇਪਣ ਤੋਂ ਪੂਰੀ ਤਰ੍ਹਾਂ ਰਹਿਤ ਹੋ ਜਾਣਾ ਹੈ। ਤੇਰੇ ਜੀਵਨ ਦੇ ਵਿੱਚ ਦ੍ਰਿੜਤਾ ਆ ਜਾਵੇਗੀ, ਅਡੋਲਤਾ ਆ ਜਾਵੇਗੀ, ਆਨੰਦ ਆ ਜਾਵੇਗਾ ਤੇ ਬੰਦਿਆ ਜੀਵਨ ਵਿੱਚ ਤੂੰ ਸਾਰੇ ਬੰਧਨਾਂ ਤੋਂ ਫਿਰ ਮੁਕਤ ਹੋ ਜਾਣਾ ਕਰੇਗਾ। ਤੇ ਇਸੇ ਹੀ ਵਿਚਾਰ ਨੂੰ ਸਤਿਗੁਰੂ ਜੀ ਨੇ ਕਹਿਣਾ ਕੀਤਾ, ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਤੇਰੇ ਨਾਮ ਦੇ ਵਿਚਾਰਧਾਰਾ ਨੂੰ ਮੈਂ ਸੁਣਿਆ ਪਰਮਾਤਮਾ, ਮੇਰਾ ਮਨ ਅਤੇ ਤਨ ਖਿੜ ਗਿਆ ਹੈ, ਹਰਿਆ ਭਰਿਆ ਹੋ ਗਿਆ। ਨਾਮ ਨੂੰ ਜਪਣਾ ਕੀਤਾ, ਮਨ ਰੰਗਿਆ ਗਿਆ, ਮਨ ਦਾ ਜਿਹੜਾ ਰੰਗਣਾ ਹੈ ਇਹ ਲਾਲੀ ਮੈਨੂੰ ਚੜੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਜਦੋਂ ਤੇਰੇ ਨਾਮ ਦੀ ਕਮਾਈ ਨੂੰ ਹਿਰਦੇ ਵਿੱਚ ਵਸਾ ਕੇ ਇਹ ਰਾਹ ਤੇ ਤੁਰਨਾ ਕੀਤਾ ਤੇਰੀ ਪ੍ਰਾਪਤੀ ਦੇ ਲਈ, ਮੇਰਾ ਮਨ ਹੈ ਜਿਹੜਾ ਅੰਦਰੋਂ ਠੰਡਾ ਹੋ ਗਿਆ, ਜਿਹੜਾ ਵਿਕਾਰਾਂ ਦੇ ਤਪਸ਼ ਦੇ ਵਿੱਚ ਤਪ ਰਿਹਾ ਸੀ। ਗੁਰਦਰਸ਼ਨ ਦੇਖ ਨਿਹਾਲੀ, ਇਉਂ ਸ਼ਬਦ ਦੀ ਕਮਾਈ ਦੇ ਨਾਲ ਜਦੋਂ ਗੁਰੂ ਦੇ ਦੀਦਾਰ ਮੈਨੂੰ ਅੰਦਰੋਂ ਹੋਏ, ਮੇਰਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਗਿਆ। ਇਹ ਲਾਲੀ ਦੀ ਗੱਲ ਕੀਤੀ ਹੈ। ਸਿੱਖ ਦੇ ਵਾਸਤੇ ਇਹ ਹੋਲੀ ਹੈ ਤੇ ਸਿੱਖ ਦੇ ਵਾਸਤੇ ਮਨ ਨੂੰ ਨਾਮ ਦੇ ਰੰਗ ਦੇ ਵਿੱਚ ਰੰਗਾਉਣਾ ਅਸਲ ਦੇ ਵਿੱਚ ਇਹੀ ਲਾਲੀ ਹੈ। ਤੇ ਜਿਹੜਾ ਇੰਜ ਕਰਨਾ ਕਰਦਾ ਹੈ, ਉਸ ਸਿੱਖ ਨੇ ਹੋਲੀ ਵੀ ਮਨਾ ਲਈ ਤੇ ਹੋਲੀ ਮਨਾ ਕੇ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਇਹ ਮਨੁੱਖ ਰੰਗਿਆ ਗਿਆ।